ਮੈਂ ਸੁਖਮਿੰਦਰ ਸਿੰਘ ਮੰਡ, ਅਰਬਨ ਸਟੇਟ ਵਾਸੀ। ਖਾਲਸਾ ਜੀ, ਮੈਨੂੰ ਬਹੁਤ ਵਧੀਆ ਲੱਗਿਆ। ਮੈਂ ਖਾਲਸਾ ਏਡ ਬਾਰੇ ਸੁਣਿਆ, ਫਿਰ ਮੈਂ ਉਸ ਤੋਂ ਬਾਅਦ ਫਿਰ ਮੈਂ ਇਹਨਾਂ ਦੇ ਇੱਥੇ ਇਹਨਾਂ ਦੇ ਹਸਪੀਟਲ ਆਇਆ। ਖਾਲਸਾ ਏਡ ਵਾਲਿਆਂ ਦੇ ਸਟਾਫ ਬਹੁਤ ਵਧੀਆ, ਬਹੁਤ ਹੀ ਵਧੀਆ ਸਟਾਫ ਆ। ਜਿੰਨੀ ਸਿਫਤ ਕਰੀਏ ਉਨੀ ਘੱਟ ਹੈ। ਬਹੁਤ ਵਧੀਆ, ਮਿਲਣਯੋਗ ਸਾਰੇ ਬੱਚੇ ਬਹੁਤ ਵਧੀਆ, ਡਾਕਟਰ ਵੀ ਬਹੁਤ ਵਧੀਆ। ਮੈਂ ਦੰਦ ਦਾ ਟਰੀਟਮੈਂਟ ਕਰਾਇਆ ਇੱਥੇ, ਤੇ ਜਦੋਂ ਮੈਂ ਬਾਹਰ ਪੁੱਛਿਆ ਤੇ ਇੱਥੇ ਪੁੱਛਿਆ ਤੇ ਇੱਥੇ ਘੱਟੋ ਘੱਟ ਵੀ ਅੱਸੀ ਪਰਸੈਂਟ ਦਾ ਲੈਸ ਸੀ। ਮੇਰਾ ਬਾਹਰ ਦੰਦ ਇਹ ਅੱਠ ਤੋਂ ਦਸ ਹਜ਼ਾਰ ਰੁਪਏ ਦਾ ਕਹਿੰਦਾ ਜੀ, ਜਿਹੜਾ ਮੇਰਾ ਅੱਠ ਸੌ ਰੁਪਏ ਦਾ ਲੱਗਿਆ ਇੱਥੇ। ਤੇ ਜਿਹੜੀਆਂ ਇੱਥੇ ਇਹਨਾਂ ਨੇ ਮਸ਼ੀਨਾਂ ਲਿਆਂਦੀਆਂ ਨੇ ਹਾਰਟ ਲਈ, ਸੀਟੀ ਸਕੈਨ ਲਈ ਤੇ ਫਿਜ਼ੀਓਥੈਰੇਪੀ ਲਈ, ਬੱਚੇ ਬਹੁਤ ਹੀ ਵਧੀਆ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਣੀ ਡਾਕ- ਅ, ਆਮ ਅ, ਗਰੀਬਾਂ ਦੀ ਲੁੱਟ ਨਾਲੋਂ ਇੱਥੇ ਜ਼ਰੂਰ ਪਹੁੰਚੋ, ਇਹਨਾਂ ਇਹ ਖਾਲਸਾ ਏਡ ਦੇ ਨਾਲ ਜੁੜੋ, ਵੱਧ ਤੋਂ ਵੱਧ ਇਹਨਾਂ ਦਾ ਸਨਮਾਨ ਕਰੋ ਤੇ ਵੱਧ ਤੋਂ ਵੱਧ ਇਹਨਾਂ ਦੀ ਹੈਲਪ ਕਰੋ। ਜਿੱਥੇ ਵੀ ਅਪ- ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਇਹਨਾਂ ਦਾ, ਇਸ ਸੰਸਥਾ ਦਾ ਅਸੀਂ ਹੈਲਪ ਕਰੀਏ। ਤੇ ਮੈਂ ਤਾਂ ਸਾਰਿਆਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਕਰਦਾ।